ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਬਾਈ, ਸਵੇਰ ਦੀ ਸਾਫ਼ ਸਫਾਈ ਕਰਨ ਲੱਗੇ ਵੇ ਮੈਂ ਤੇ ਕਿੰਮੀ। ਦੇਖ ਬਾਈ, ਤੂੰ ਵੀ ਤਾਂ ਬੁਲਾ ਦੇ ਸਤਿ ਸ਼੍ਰੀ ਅਕਾਲ। ਮੁੰਡਾ ਸੰਗਦਾ। ਤੇ ਤੁਹਾਨੂੰ ਦਿਖਾਉਂਦਾ ਮੈਂ। ਅੱਜ ਚੱਕਦਾ। ਠੀਕ ਹੈ ਜੀ ਠੇਕੇਦਾਰ? ਠੀਕ ਹੈ ਉਂਗਲੀ ਹੁਣ ਜੀ?
ਹੁਣ ਕਿੱਥੇ ਠੀਕ ਹੋ ਜੂਗੀ, ਹੁਣ ਤਾਂ ਟਾਈਮ ਲੱਗਣਾ ਹਲੇ।
ਠੀਕ ਹੈ, ਮਾੜਾ ਗੰਦ ਜਿਹਾ ਚੱਕ ਤਾ ਉਰੇ ਤੇ।
ਠੀਕ ਹੈ, ਠੀਕ ਹੈ।
ਸਾਫ਼ ਸੁਥਰੀ ਜਗ੍ਹਾ ਤਾਂ ਲੱਗੂਗੀ। ਢੋਲ ਬਾਹਰ ਭਰਤਾ।
ਠੀਕ ਹੈ।
ਬੁਲਾ ਲਿਆ ਧੰਮਾ ਵੀ, ਕਹਿੰਦਾ ਆਉਂਦਾ ਅੱਜ ਸ਼ਾਮ ਨੂੰ ਆ ਜਾਊਂਗਾ ਕਹਿੰਦਾ।
ਅੱਛਾ।
ਸ਼ਾਮ ਨੂੰ ਕਰ ਦੂੰਗਾ। ਚਮਕ ਕੇ ਥੰਮਲੇ।
ਇਹਦਾ ਕੀ ਹੋਊਗਾ ਹੁਣ?
ਇਹ ਵਾ ਪੇਂਟ।
ਕੋਈ ਸ਼ਾਈਨਿੰਗ ਵੀ ਆ ਗਈ ਹੈ।
ਪਲਾਸਟਿਕ ਪੇਂਟ ਕਰ ਦੇਣਾ ਨਾਲ ਦਾ ਇਹਦੇ। ਆਹ ਸਾਰਾ ਹੈ ਬੁਰਾ ਨਾ।
ਬੁਰਾ ਤਾਂ ਨਹੀਂ ਲੱਗੂਗਾ? ਸ਼ਾਈਨ ਬੇਸ਼ੱਕ ਨਾ ਆਵੇ, ਬੁਰਾ ਤਾਂ ਨਹੀਂ ਲੱਗੂਗਾ?
ਹੁਣ ਅਲੱਗ ਜਿਹਾ ਰੰਗ ਦਿਖਦਾ। ਮਾੜਾ ਦਾਗ ਵੀ ਚਾਹੀਦਾ ਹੁੰਦਾ ਵਿੱਚ, ਦਾਗ ਵੀ ਚਾਹੀਦਾ ਵਿੱਚ ਨਜ਼ਰ ਤੇ। ਤੇ ਅੱਜ ਆ ਸਾਰਾ ਉਰੇ ਤੇ ਗੰਦ ਮੈਂ ਚੱਕਿਆ, ਪੱਥਰ ਪੁੱਥਰ ਚੱਕੇ ਨਾ, ਉਰੇ ਰੈਂਪ ਲਾ ਦੇਣਾ ਇਹਨਾਂ ਨੇ, ਫੇਰ ਦਿਖਾਵਾਂਗੇ। ਤੇ ਰੈਂਪ ਦੇ ਦੋ ਤਿੰਨ ਡਿਜ਼ਾਈਨ ਹੈ, ਉਹ ਵੀ ਕਹਿੰਦਾ ਬਣਾ ਕੇ ਦਿਖਾਊਂਗਾ ਤੁਹਾਨੂੰ, ਦੇਖ ਲਿਓ ਕਹਿੰਦਾ ਕਿਹੜਾ ਵਧੀਆ ਲੱਗਦਾ। ਚਲੋ ਵੀ ਜਿਹੜੀ ਰਾਤ ਆਹ ਟਾਇਲ ਘਟ ਗਈ ਸੀਗੀ, ਇਹ ਵੀ ਟਾਇਲ ਆ ਗਈ, ਉਹ ਪਈ ਆ ਪੱਥਰ, ਟਾਇਲ ਕਿਆ ਹੋ ਗਿਆ। ਤੇ ਇਹ ਵੀ ਪੱਥਰ ਲੱਗ ਜਾਣਾ ਹੁਣ, ਫੇਰ ਦਿਖਾਵਾਂਗੇ ਤੁਹਾਨੂੰ ਸੇਮ ਸੇਮ ਜਿਹੇ ਕਿੱਦਾਂ ਲੱਗਦੇ ਆ। ਤੇ ਨਾਲੇ ਜਦ ਤੱਕ ਰੈਂਪ ਵੀ ਲੱਗ ਜਾਣਾ ਆਪਣਾ। ਪਰ ਇਹ ਵੀ ਇਹ ਲੋਹੇ ਦਾ ਨਹੀਂ ਬਣਾਉਣਾ, ਇਹ ਸਟੀਲ ਦਾ ਬਣਾ ਦਾਂਗੇ, ਇਹਨਾਂ ਨੂੰ ਜਰ ਜੁਰ ਨਾ ਲੱਗੇ। ਨਾ ਉਹ ਰੈਂਪ ਨੂੰ ਜਰ ਜਿਹੀ ਲੱਗ ਜਾਂਦੀ ਹੈ ਨਾ, ਉਹ ਲੋਹੇ ਦਾ ਬਣਿਆ ਵਾ। ਤੇ ਸਟੀਲ ਦਾ ਬਣਾ ਦਾਂਗੇ, ਫਿਰ ਨਾਲ ਜਰ ਲੱਗਣੀ ਆ। ਇੱਦਾਂ ਪੱਕਾ ਫਿਕਸ ਜਿਹਾ ਕਰਾ ਦਾਂਗੇ ਕਿ ਉਰੇ ਨਾ ਚੋਰੀ ਹੋਣ ਦਾ ਬਹੁਤ ਖਤਰਾ ਇਹਨਾਂ ਦਾ। ਸਾਡੇ ਦੋ ਤਿੰਨ ਘਰਾਂ ਦੇ ਨਾ ਬਾਹਰ ਤੇ ਚੱਕ ਲਏ ਨੇ, ਕਹਿੰਦਾ ਉਹ ਪਿਆ, ਉਹ ਬਾਹਰ ਤੇ ਚੱਕ ਕੇ ਭੱਜ ਜਾਂਦੇ ਉਹਨੂੰ। ਉਹਨਾਂ ਨੂੰ ਪੱਕਾ ਅੰਦਰ ਹੀ ਫਿਕਸ ਕਰਾਵਾਂਗੇ, ਜਿਹੜਾ ਨਟ ਨੁਟ ਲਾ ਕੇ ਖੁੱਲੇ। ਠੀਕ ਨੀ ਬਾਈ? ਅੱਜ ਦੇਖਦੇ ਰੈਂਪ ਲੱਗਣਾ।
ਉੱਥੇ ਤਾਂ ਬੜੀਆ
ਉਠਾ ਨਾ।
ਧਿਆਨ ਨਾਲ, ਧਿਆਨ ਨਾਲ।
ਕਰ ਲਓ, ਬਰਤਨ ਦੇਖੋ।
पहले बड़ा ठाणा
ਬੜਾ ਵਾ। ਬੜਾ, ਬੜਾ, ਥੋੜਾ ਬੜਾ। ਹਾਂ। ਧੱਕਾ ਮਾਰ, ਧੱਕਾ, ਧੱਕਾ।
ਉਠਾ ਲਓ,
ਬਸ। ਦੇਖੋ ਆਈ।
ਰੁਕੋ, ਰੁਕੋ।
ਹਾਂ, ਤੂੰ ਨਾ ਕੋ।
ਰੁਕੋ, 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 ਰੁਕੋ।
चलो।
मार देगा?
हाँ, मार दे।
बढ़िया। अरे, कहाँ पागल, काम
उठ जाए तो कोई बात ना, कोई यहाँ सपोर्ट लगा, सपोर्ट लगा कर।
लगा नीचे। लगा मम्मा ले।
ऊपर कम रहेगा माल यार। ऊपर कम रहेगा माल।
कम है?
हाँ, और बना ले माल।
नीचे अंदर ना जाए तो ऊपर बाहर ना निकलेगा?
ना।
हैं?
ਲੈ ਬਈ, ਥੰਮਲਿਆਂ ਦੀ ਟਾਇਲ ਲੱਗ ਗਈ। ਧੁੱਪ ਚ ਤਾਂ ਹੋ ਜਾਂਦਾ, ਠੰਡਾ ਪਾਣੀ ਪੀ ਲੈਂਦੇ।
ਰੈਂਪ ਲਾਉਣ ਲੱਗੇ ਆ।
ਰੈਂਪ ਕਿੰਨੇ, ਕਿਹੜੇ ਡਿਜ਼ਾਈਨ ਦਿਖਾਉਂਗੇ ਤੇ ਬਾਅਦ ਚੋਂ? ਪਹਿਲਾਂ ਆਹ ਪਾ ਦੇਵੇ ਹੈ ਮਿੱਟੀ। ਇਹਦੀ ਸੇਧ ਵਿੱਚ ਸਿੱਧੀ ਟਾਇਲ ਲਾ ਦੇਣੀ, ਇੱਥੇ ਮੋੜਨੀ ਹੈ ਨਾ।
ਮੋੜਨੀ।
ਆ ਸਾਈਡਾਂ ਪਰ।
ਸਾਈਡਾਂ ਪਰ ਮੋੜਨੀ।
ਉਰੇ ਵੀ ਕਿੱਥੇ ਤੱਕ ਰੱਖੋਗੇ?
ਉਰੇ ਇੱਥੇ ਤੱਕ ਹੀ ਰੱਖਣੀ ਹੈ ਵੈਸੇ।
ਮੈਂ ਤਾਂ ਕਹਿਣਾ, ਇਹਨੂੰ ਵਧਾ ਲਿਓ ਥੋੜ੍ਹੀ ਜਿਹੀ ਇੱਧਰ। ਟਾਇਰ ਉਰੇ ਵੀ ਚੜ੍ਹ ਜਾਂਦਾ ਨਾ ਕਈ ਵਾਰ।
ਉਹ ਤਾਂ ਮਸਾਲਾ ਪਾ ਦੇਣਾ ਕੋਈ, ਮਸਾਲਾ ਤਾਂ ਪੈਣਾ ਹੀ ਹੈ, ਸਾਈਡਾਂ ਪਰ ਮਸਾਲਾ ਪੈਣਾ ਹੀ ਹੈ।
ਹਾਂ ਹਾਂ, ਉਹ ਤਾਂ ਪੈਣੀ ਹੈ।
ਬਜਰੀ।
ਹਾਂਜੀ ਹਾਂਜੀ। ਗੱਭੇ 18 ਬਾਈ 18 ਦਾ ਨੇ।
ਉਹ 18 ਬਾਈ 18 ਦਾ।
ਲੈ ਜੀ, ਆਹ ਥੰਮਲਾ ਵੀ ਲੱਗ ਗਿਆ। ਜਿੱਦਣ ਗੇਟ ਲੱਗ ਗਿਆ, ਉਦਣ ਬੈਲ ਨਾਲੇ ਲਵਾ ਦੇਣੀ। ਹਾਂ, ਫਿਰ ਅੰਦਰ ਪਤਾ ਨਹੀਂ ਲੱਗਦਾ। ਹੈ?
ਫਿਰ ਗੇਟ ਲੱਗਦਾ ਹੋ ਜਾਣਾ।
ਹਾਂ, ਬਸ ਉਹ ਸਾਨੂੰ ਗੇਟ ਦਾ ਹੀ ਹੈ ਕਿ ਗੇਟ ਲੱਗ ਜਾਵੇ ਮੇਨ। ਕਿੰਨੇ ਦਿਨਾਂ ਬਾਅਦ ਗੱਡੀ ਚੜ੍ਹਾ ਸਕਦੇ ਫਿਰ?
ਗੱਡੀ ਤੂੰ ਕੱਲ ਠਹਿਰ ਕੇ ਫਿਰ ਪਰਸੋਂ।
4 ਦਿਨ ਰੁਕ ਜਾਵਾਂ।
3 ਦਿਨ।
4 ਦਿਨ ਲਾ ਲੈਂਦੇ ਚੱਲ।
ਚੱਲ, 4 ਦਿਨ।
ਹੈ ਨਾ, ਹਲੇ ਧੁੱਪ ਤਿੱਖੀ, ਪਰ ਧੁੱਪ ਤਾਂ ਚੜ੍ਹਦੀ ਹੋਈ ਤਿੱਖੀ, ਸੇਕ ਹੀ ਬਹੁਤ ਪੈਂਦਾ। ਹੁਣ ਆਹ ਟਾਇਲ ਨੂੰ ਹੱਥ ਨਹੀਂ ਲੱਗ ਰਿਹਾ, ਇੰਨੀ ਗਰਮ ਹੋ ਗਈ ਆ।
ਬਹੁਤ ਹੈ ਮੇਰੇ ਹਿਸਾਬ ਨਾਲ।
ਆਹ ਨਹੀਂ ਟਾਇਲ ਭੱਗੀ, ਉਹ ਭੱਗੀ ਜ਼ਿਆਦਾ। ਆਹ ਟਾਇਲ ਗਰਮ ਹੋਈ ਵੀ ਹੈ ਨਾ। ਟਾਇਲਾਂ ਟੂਲਾਂ ਤਾਂ ਧੋ ਕੇ ਜਾਉਂਗੇ? ਕੱਲ੍ਹ ਟਾਇਲਾਂ ਹੀ ਧੋਉਂਗੇ, ਹੈਂ? ਕੱਲ੍ਹ ਤੇ। ਮੋਟਰਸਾਈਕਲ ਵੀ ਨਾ ਚੜ੍ਹਾਈਏ ਨਾ ਹਾਲੇ, ਪਿੱਛੇ ਚੜ੍ਹਾਉਂਗੇ ਚੱਲ।
ਮੋਟਰਸਾਈਕਲ ਤਾਂ
ਪਿੱਛੇ ਚੜ੍ਹਾ ਲੂੰਗੇ ਦੋ ਕੁ ਦਿਨ।
ਹਾਂ, ਪਿੱਛੇ ਚੜ੍ਹਾ।
ਹਾਂ, ਪਰ ਪਿਛਲੇ ਪਾਸੇ ਵੀ ਲਾਉਣਾ ਹਾਲੇ ਆਪਾਂ ਨੇ।
ਪਿਛਲੇ ਪਾਸੇ ਉਹ ਲਾ ਕੇ ਨਾ ਨਿਬੇੜ ਕੇ।
ਤੇ ਪਿੱਛੇ ਲਾ ਲਓ। ਹੁਣ ਨਹੀਂ ਅੰਦਰ ਜਾ ਹੋਣਾ ਵੀ।
ये लग रही
ਮੈਂ ਵੀ ਕਰਤਾ ਪੱਧਰਾ ਸਾਰਾ।
यहाँ लग रही नीचे, फिर नीचे लगाना पट्टी। नीचे बिल्कुल लगा, बिल्कुल मिला हुआ है। ले हट, ये नहीं लगाना है। ले छोड़िए ना।
ਬਈ ਡਿਜ਼ਾਈਨ ਦਿਖਾਉਣ ਲੱਗੇ ਟਾਇਲ ਦਾ ਬਣਾ ਕੇ।
पानी तो ठंडो करो तो पानी चाहूँगा।
गरम है ना पानी, डालूंगा बर्फ।
उधर कांडी चक्कर
पानी पी लेना।
ਦੇਖ ਲਿਓ ਡਿਜ਼ਾਈਨ, ਡਿਜ਼ਾਈਨ ਟਾਇਲ ਦਾ। ਇੱਕ ਤਾਂ ਐ ਲੱਗਣੀ ਉੱਪਰ ਥੱਲੇ, ਇੱਕ ਉੱਪਰ ਇੱਕ ਥੱਲੇ, ਇੱਕ ਉੱਪਰ ਇੱਕ ਥੱਲੇ।
ਇੱਕ ਤਾਂ ਐ ਬਣ ਜਾਣਾ ਉੱਪਰ ਥੱਲੇ।
ਹਾਂ।
ਠੀਕ ਹੈ, ਇੱਕ ਤਾਂ ਐ ਬਣੂਗਾ, ਇੱਕ ਬਣ ਜਾਣਾ ਹੈਗਾ।
ਇੱਧਰ ਤੱਕ ਵੀ ਹੋਊਗਾ, ਬਸ ਇਹਦੀ ਸੇਧ 'ਚ ਹੀ ਹੋਊਗਾ।
ਹਾਂ, ਇੱਧਰ ਦੂ ਟੇਢੀ ਲੱਗੂਗੀ ਇੱਧਰ।
ਟੇਢੀ ਇੱਥੇ।
ਹਾਂ।
ਠੀਕ ਹੈ, ਤਾਂ ਹੀ ਪਾਣੀ ਇੱਧਰ ਨੂੰ ਹੋ ਜਾਊਗਾ।
ਹਾਂਜੀ।
ਆ ਪਾਣੀ ਕਿੱਥੇ ਤੋਂ ਹੋ ਗਿਆ? ਉਹ ਪਿੱਛੇ ਤੇ ਹੀ ਆ ਗਿਆ।
ਉਹ ਤੁਹਾਡਾ ਉਹ ਚੋਂ ਆਇਆ ਇਹ।
ਉੱਥੇ ਤੇ ਆ ਗਿਆ। ਤੈਨੂੰ ਗੌਰ ਰੱਖਿਓ, ਹੁਣ ਮੈਂ ਬੋਲਿਓ।
ਅੱਛਾ। ਇਹ ਹੋਊਗੀ ਮੂਹਰੇ ਤੇ ਚੱਕੀ ਵੀ ਹੋਊਗੀ, ਥੱਲੇ ਤੇ ਦੱਬੀ ਵੀ ਹੋਊਗੀ।
हाँ,
ਸਾਰੀਆਂ ਏਦਾਂ ਹੀ ਹੋਊਗੀਆਂ।
ਹੂੰ।
सारी इतनी होनी, जो डिजाइन बना है उस पर ही बना सारा।
ਚਿੱਟੀ ਪੱਟੀ ਵੀ ਪਈ ਆ ਆਪਣੇ ਕੋਲ।
ਉਹ ਕੀ ਕਰਨੀ ਹੈ?
ਉਹ ਕਿੱਥੇ ਲਾਉਣੀ?
ਕਿਹੜੀ ਠੀਕ ਦੀ ਹੁਣ ਦੱਸੋ ਜੀ।
ਹਾਂ, ਲੈ ਵੀ ਤੁਹਾਡਾ ਆਹੀ ਡਿਜ਼ਾਈਨ ਸਿਲੈਕਟ ਹੋ ਗਿਆ।
ਲਗਾ ਜੀ।
ਥੱਲੇ ਦੱਬੀ ਵੀ ਆ, ਉੱਪਰ ਉਖੜੀ ਵੀ, ਦੱਬੀ ਵੀ, ਉਖੜੀ ਵੀ, ਦੱਬੀ ਵੀ, ਉਖੜੀ ਵੀ।
ਚਲੋ ਭਈਆ ਲਗਾ ਜੈ ਡਿਜ਼ਾਈਨ ਪਾਸ ਹੋ।
ਇਹਦਾ ਨਾ ਟਾਇਰ ਸਲਿੱਪ ਨਹੀਂ ਮਾਰਦਾ ਥੋੜ੍ਹਾ ਜਿਹਾ। ਉਹ ਡਿਜ਼ਾਈਨ 'ਚ ਸਲਿੱਪ ਮਾਰੂੰਗਾ। ਇੱਦਾਂ ਠੀਕ ਹੈ ਨਾ?
ਹਾਂ, ਇੱਧਰ ਠੀਕ।
ਇੱਦਾਂ ਥੋੜ੍ਹੀ ਟੋਪ ਵਧੀਆ ਜਿਹੀ ਵੀ ਲੱਗਦੀ ਲੱਗੀ ਵੀ ਨਾ, ਪੈਰ ਵੀ ਵਧੀਆ ਪਕੜ ਬਣ ਜਾਂਦਾ ਉਹ 'ਚ ਨਾ।
ਹਾਂ ਹਾਂ, ਹੋਰ ਇਹ ਨਾਲੇ ਉਹ ਹੈ ਨਾ।
ਜਿਕਣਾ ਹੁਣ ਟਾਇਲ ਉੱਪਰ ਵਾਲੀ, ਥੱਲੇ ਵਾਲੇ 'ਚ ਆਪਣੇ ਚੱਪਲ ਵੀ ਨਹੀਂ ਜਾਣੀ ਉਹ ਪੈਰ।
हाँ, ऊपर ये पैर रखोगे ना, फिसलना नहीं है, पकड़ है
ਹਾਂ, ਤਾਂ ਵੀ ਪਕੜ ਹੈ। ਹਾਂ, ਉਹ 'ਚ ਫਿਸਲਣ ਦਾ ਡਰ, ਜਿਕਣਾ ਆਹ ਟਾਇਲ ਥੱਲੇ ਹੋਈ, ਉਹ ਟਾਇਲ ਦੋ ਉੱਪਰ ਹੋਈਆਂ।
मम्मा ने कभी बीच में
ਲਓ ਜੀ।
मसाला। हाँ।
रहता नहीं बोलते।
बीच में रख लो, कहाँ बैठो, नीचे बैठ।
नीचे जा रहा हूँ मैं।
डर नहीं डर पर
लाओ दो पानी
मसाले तसला में भर के ले आओ।
ਹੂੰ।
चलो,
चढ़िए चढ़े
और कोई बात नहीं,
चक्कर।
ਚਲੋ ਬਾਈ, 1 ਵੱਜ ਗਿਆ, ਹੁਣ ਬ੍ਰੇਕ ਲੈ ਲਈ ਇਹਨਾਂ ਨੇ ਤੇ ਅਸੀਂ ਵੀ, ਮੈਂ ਤੇ ਕਿੰਮੀ ਵੀ ਮੋਟਰ ਬਣਾਉਣ ਚੱਲੇ। ਕਿੰਮੀ ਕੱਲ੍ਹ ਦੀ ਕਹਿ ਰਿਹਾ ਨਾ ਮੋਟਰ ਬਣਾ ਕੇ ਆਉਣਾ, ਮੋਟਰ ਬਣਾ। ਮੈਂ ਚੱਲ ਅੱਜ ਚੱਲਦੇ ਆ। ਜੋਰੇ ਪਾਣੀ ਨੀ ਨਾ ਡੋਲਣਾ, ਜੋਰੇ ਨਹਾਉਂਦੇ।
ਚਲਾ ਲੂੰਗਾ ਬਾਈ। ਵੀ ਗੰਦਾ ਕਿ ਧੋਣਾ ਅੱਜ। ਮਿੰਟ ਲੈ ਕੇ ਆਇਆ ਤਾ ਆਪਾਂ। ਹਾਂ, ਇੱਧਰ ਨੂੰ ਪਾ ਲਈ ਭੈਣੀ ਨੂੰ। ਨਵਾਂ ਨਵਾਂ ਡਰਾਈਵਰ ਮੁੰਡਾ, ਸਕੂਟਰੀ ਚਲਾ ਲੈਂਦਾ, ਹਲੇ ਮੋਟਰਸਾਈਕਲ ਦੀ ਟਰਾਈ ਲੈ ਰਿਹਾ।
ਟਰਾਈ ਨਹੀਂ।
ਤਾਂ ਮਾਰ ਰੇ ਦੇ। ਹਾਂ, ਹੋ ਗਿਆ। ਚੱਲ ਬਾਈ, ਪਾ ਗੇਅਰ, ਕਲੱਚ ਪੂਰਾ ਦੱਬ। ਸਕੂਟਰੀ ਨਹੀਂ ਹੈ, ਰੇਸ ਨਾਲ ਤੁਰ ਪਣੀ ਇਹ। ਚੱਲ ਹੁਣ ਇਹਨੂੰ ਸਿਖਾਈਏ ਮੋਟਰਸਾਈਕਲ ਬਾਈ। ਚੱਲ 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 ਪਏ ਚੱਲ। ਆ ਰਹੇ ਹੁਣ ਅਗਲਾ ਗੇਅਰ ਪਿੱਛੇ ਨੂੰ। ਉਹ ਆ ਗਿਆ ਚੱਕ ਦਾ ਹੱਥ। ਕਿਆ ਕਰੀ ਜਾਂਦਾ ਖੜਦਾ ਬਈ, ਇਹਨੂੰ ਸਿਖਾਈਏ ਚੰਗੀ ਤਰ੍ਹਾਂ। ਲੋ ਬਈ, ਬੱਦਲ ਆ ਗਿਆ, ਕੰਮ ਰੁਕ ਗਿਆ। 60% ਕੰਮ ਹੋ ਗਿਆ ਤਾਂ 40 ਰਹਿ ਗਿਆ ਤਾਂ।
40 ਰਹਿ ਗਿਆ।
ਅੱਜ ਹੋ ਜਾਣਾ ਤਾਂ ਥੱਲੇ ਤੱਕ ਤਾਂ ਆ ਜਾਣੀ ਦੀ ਟਾਇਲ ਹੈ ਨਾ ਆਰਾਮ ਨਾਲ। ਜਿੰਮੀ ਪੱਲੜ ਖੋਲ, ਪੱਲੜ ਲਿਆਉਣਾ ਪੈਣਾ। ਚੱਲ ਹੈਗਾ ਇੱਕ ਨਵਾਂ ਪੱਲੜ, ਉਹ ਪਾ ਦਾਂਗੇ ਉੱਪਰ। ਹਾਂ ਬਣੀ। ਅੰਕਲ, ਕਿੱਥੇ ਤੱਕ ਲਾਉਂਗੇ ਉਰੇ?
ਉਰੇ ਚਾਰ ਲਾਣਾ ਲਾਣੀ ਹੈ।
ਚਾਰ ਉਰੇ ਤੱਕ ਆ ਜਾਣੀ ਹੈ।
ਉਰੇ ਤੱਕ। ਇਹਦੇ ਥੱਲੇ ਆਪਾਂ ਨੇ ਉਹ ਲਾ ਦੇਣੇ ਬਜਰੀ।
ਬਜਰੀ। ਹਾਂ।
ਯਾਰ ਜੱਟ ਧਾਨ ਲਵਾਉਣ ਨੂੰ ਫਿਰ ਰਿਹਾ।
ਹਾਂ, ਤਾਂ ਲਾਉਣੇ ਆ।
ਹੋਰ ਧਾਨ ਲਵਾਉਣੇ। ਠੀਕ ਹੈ ਰੈਂਪ।
ਨੀਚੇ ਪੇਪਰ ਕਰੋ।
ਹਾਂ, ਵਧੀਆ ਰੈਂਪ।
ਲੈਟ ਹੀ ਭੱਜ ਗਈ ਯਾਰ।
ਉਖੜੇ ਨਾ ਇਹ ਹੁਣ।
ਹੈ ਨਾ ਨਾ, ਮੀਂਹ ਰਕਵਾ ਲੈ ਫਿਰ।
ਮੀਂਹ ਤਾਂ ਰੁਕ ਜਾਣਾ ਕੱਲ ਨੂੰ, ਦੱਸਿਆ ਤੇ ਜਾਨ ਤਾਂ ਲੱਗ ਜਾਣਾ।
ਲੈਟ ਹੀ ਭਜਾਤੀ ਯਾਰ।
ਲਾਈਟ ਭੱਜਦੀ, ਕਿਆ ਕਰੀਏ।
ਹੂੰ
ਕੂਲਰ ਲਾਇਆ ਪਿਆ ਇਹਨਾਂ ਨੂੰ ਹੈ।
ਹੂੰ, ਗਰਮੀ ਬਹੁਤ ਹੈ।
ਐ ਤਾਂ ਗਰਮੀ ਇੱਕਣੀ ਤਾਂ ਹੀ ਮੀਂਹ ਪੈਣਾ ਹੈ ਗਰਮੀ ਕਰਕੇ ਹੀ।
ਮੈਂ ਪਿਆ ਪਿਆ ਕਿਆ। ਹੂੰ ਉਹ ਵੀ ਪਿੱਛੇ ਖੜਾ ਤਾਂ ਕੂਲਰ, ਮੈਂ ਇਹਨਾਂ ਨੂੰ ਲਾ ਤਿਆ।
ਉਹ ਵਧੀਆ।
ਚੱਲ ਅੱਜ ਰੈਂਪ ਸਿਰੇ ਚੜ ਜਾਣਾ ਦਾ।
ਚੜ ਜਾਣਾ। ਆਹ ਬੱਖਾਂ ਪਰ ਇੱਟਾਂ ਲੱਗੂਗੀ, ਕਿਆ ਲੱਗੂ?
ਬੱਖਾਂ ਵਾ ਵੀ ਇਹੀ ਲੱਗਣੀ। ਕੱਟੀ ਦੀ ਟਾਇਲ ਇਹਨਾਂ ਨੇ, ਉਹੀ ਹੋ ਗਈ, ਲਾਈਟ ਹੀ ਭੱਜ ਗਈ।
ਹੂੰ।
ਆਗੇ ਬੁਲਾ ਲੈ, ਪਹਿਲਾਂ ਹੀ ਪੂਰੀ ਹੈ ਪੱਟੀ।
ਹੁਣ ਗੇਟ ਆ ਵਾ, ਫਟਾਫਟ ਗੇਟ ਜਿਹਾ ਆ ਜਾਵੇ।
ਆ ਜਾਣਾ। ਬਿੰਦੂ ਨੂੰ ਕਰਨਾ ਤਾਂ ਫੋਨ।
ਦੇਖ ਕੇ ਆਉਂਦਾ ਜੀ ਸ਼ਾਮ ਨੂੰ, ਗੇੜਾ ਮਾਰ ਕੇ ਆਉਂਗਾ ਉਹਦੇ ਕੋਲ। ਬਾਕੀ ਅਸੀਂ ਤੇ ਪਿੱਲਰ ਤੇ ਪਿੱਲਰਾਂ ਨਾਲ ਗੇਟ ਲੱਗਣਾ ਤਾਂ ਇੱਕ ਰੈਂਪ ਨਾਲ।
ਹੂੰ। ਉਹ ਕਿਆ ਚੀਜ਼ ਆ ਬਰਮਾ ਜਾ?
ਕਿਹੜਾ ਉਹ? ਉਹ ਤਾਂ ਸੀਮਿੰਟ ਰੜਾਉਣੇ ਵਾਲਾ ਲੱਗਣਾ, ਬਾਲਟੀ, ਉਹ
ਮੇਲ।
ਅੱਛਾ।
ਮਿਕਸਰ ਇਹਨਾਂ ਦਾ ਉਹ।
ਮਿਕਸਰ ਹੈ ਮਿਕਸਰ।
ਹੂੰ।
ਉਹ ਕਿੰਮੀ ਗਿਆ?
ਕਿੰਮੀ ਉਰੀ ਆ।
ਦਿਖਿਆ ਨਹੀਂ।
ਅੰਦਰ ਆ ਮੁੰਡਾ।
ਬਾਹਰ ਘੱਟੇ ਨਿਕਲਦਾ ਭਾਈ ਉਹ।
ਗਰਮੀ ਗਰਮੀ ਮੰਗਦਾ।
ਏਸੀ ਵਾਲੇ। ਨਹੀਂ ਨਹੀਂ, ਏਸੀ ਵਾਲੇ ਆ ਉਹ।
ਹਾਂ, ਏਸੀ ਲਿਆਇਆ ਵਾ ਸਪੈਸ਼ਲ।
ਏਸੀ ਚ ਰਹਿਣੇ ਹਿੱਲੇ ਹੋਏ ਆ ਅਸੀਂ ਗਰਮੀ ਚ। ਤਾਂ ਹੀ ਨਹੀਂ ਬਾਹਰ ਨਿਕਲਦਾ।
ਨਾ ਅੰਦਰ ਹੀ ਬੈਠਾ, ਕਾਹਨੂੰ ਉਹ ਲਵਾਉਣਾ, ਬਿਮਾਰ ਕਰਨਾ।
ਆਹੋ।
ਚਲੋ ਵੀ ਅੱਜ ਸਿਰੇ ਤੱਕ ਤਾਂ ਲੱਗ ਜਾਵੇ, ਪਰ ਲਾਈਟ ਆ ਜਾਵੇ, ਬਾਕੀ ਦੇਖਾਂਗੇ। ਅੱਜ ਚੜ੍ਹ ਜਾਵਾਂ ਉੱਪਰ, ਕੋਈ ਚੱਕਰ ਤਾਂ ਨਹੀਂ ਉੱਪਰ? ਨਹੀਂ ਵੀ ਅੰਦਰ ਤੇ ਇਦਾਂ ਦਿਖਦਾ। ਵਾਧੂ ਖੁੱਲ੍ਹੀ ਜਗ੍ਹਾ।
हाँ, ताजी बात है।
ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। ਤੇ ਇਹਦਾ ਵੀ ਪੱਲੜ ਲੱਭੀਏ, ਮੀਂਹ ਦਾ ਕੋਈ ਪਤਾ ਨਹੀਂ, ਸ਼ਾਇਦ ਆਏ ਜਾਵੇ, ਬਾਕੀ ਪਤਾ ਨਹੀਂ। ਵੈਸੇ ਕੱਲ੍ਹ ਦੱਸਿਆ ਵਾ, ਅੱਜ ਦਾ ਦਿਨ ਨਿਕਲ ਜਾਵੇ ਤੇ ਸਾਰੀ ਲੱਗ ਜਾਵੇ ਬਸ। ਚਲੋ ਕੋਈ ਨਹੀਂ, ਓਕੇ ਬਾਏ ਬਾਏ, ਮਿਲਦੇ ਕਿਸੇ ਫਿਰ ਅਗਲੇ ਬਲੌਗ 'ਚ।